ਕੋਮਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਤ ਛੇ 10ਵੀਂ ਕਬੇ ਉਹ ਬਾਤ ਬੇਨਤੀ ਚੋਪਈ ਹਮਰੀ ਕਰੋ ਹਾਦਰਿ ਸ਼ਾ ਪੂਰਨ ਹੋਏ ਚਿਤ ਕੀ ਸ਼ਾ ਤਬ ਚਰਨ ਮਰ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੋਸਤ ਬੇਤ ਮੁਕਾਵੋ ਆਪ ਹਾਦ ਮੈ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿੱਖ ਸਬਕ ਕਰਤਾਰਾ ਮੋਰ ਸ਼ਾਨਿਜ ਕਰਦਾ ਕਰੀਏ ਸਭਰਨ ਕੋ ਆ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਟ ਭਜਨ ਕੀ ਰਹ ਪਿਆਸਾ ਤੁਮੇ ਸ਼ਰ ਕੋ ਵਰ ਨਿਧਾਵੂ ਜੋ ਵਰਚਾਂਸ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਏ ਚੁੰਨ ਜੂ ਸਤਰਾ ਹਮਾਰੇ ਮਾਰੀਏ ਆਪ ਹਾਦੈ ਮੁਝ ਬਰੀਏ ਮਰਨ ਕਾਲ ਕਾ ਦਾਸ ਨਵਰੀਏ ਉਹ ਜੋ ਸਦਾ ਹਮਾਰੇ ਪਛਾ ਅਸਰੀਆ ਤੁਝ ਕਰਿਓ ਅਸ਼ਾ ਰਾਖ ਲਿਓ ਮੋਇ ਰਾਖ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸਤਨ ਕੇ ਹੰਤਾ ਤਮਹੋ ਪੁਰੀ ਚਤੁਰਦਸ ਕੰਤਾ ਕਾਲ ਪਏ ਬ੍ਰਹਮਾ ਬਪਤਰਾ ਕਾਲ ਪਏ ਸ਼ਿਵ ਜੀ ਉਪਤਰਾ ਕਾਲ ਪਏ ਕਰ ਬਿਸ਼ਨ ਪ੍ਰਕਾ사 ਸਕਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸਭ ਕੀਓ वेदराज ब्रह्मा ज्योतियो जमन काल सब लोक सवारा नमस्कार है ताहे हमारा जमन काल सब जगत बनायो देव दन जसण उपजायो आद अंत एक अवतार सोई गुरु समझियो हमारा नमस्कार तिसि को हमारी सकल प्रजा जन आप सवारी ਸੇਵਕਨ ਕੋ ਸਭ ਗੁਣ ਸੁਖ ਦੀਓ ਸਤਨ ਕੋ ਪਲਮੋਂ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਰੇ ਬੁਰੇ ਕੀ ਵੀਰ ਪਛਾਨਤ ਚੀਂਟੀ ਤੇ ਕੁੰਚਰ ਸਤੂਲਾ ਸਾ ਪਰ ਕਿਰਪਾ ਦੇਸ਼ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਵੀਰ ਪਛਾਨੈ ਘਟ ਘਟ ਕੇ ਪਟ ਪਰ ਕੀ ਜਾਣੈ ਜਬਦ ਕਰ ਕਰਾ ਕਰਤਾਰਾ ਪ੍ਰਜਾ ਤਰਤਾਉ ਦੇਹ ਆਪਾਰਾ ਜਬਾ ਕਰ ਕਰਦੋ ਕਬਹੂ ਤੂੰ ਮੈਂ ਮਿਲਦੇ ਤਰਸਬੂ ਜਿਤੇ ਬਦ ਸ੍ਰਿ ਸਵਤਾਰ ਹੈ ਆਪ ਆਪਨੀ ਬੂਝੋ ਚਾਰੈ ਏ ਤੁਮ ਸਭ ਹੀ ਤੇਰਾ ਤਨਿ ਰਾਲਮ ਜਾਣ ਬੇਦ ਪੇਦ ਅਹ ਰਾਲਮ ਰੰਕਾ ਅੰਰੰਭ ਕਾ ਨ ਲੰਬ ਆਦਿ ਨੀਲਾ ਨਦ ਸੰਭ ਤਾਕਾ ਮੁੜ ਚਾਰਤ ਪੇਦਾ ਜਾ ਕੋ ਪੇਵ ਨਪਾਵਤ ਵੇਦਾ ਤਾਕੋ ਗੜ ਪਾ ਹਰਿ ਅਨਮਨਤ ਮਹਾ ਮੁੜ ਕਛ ਪੇਦ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਅਨਰੰਕਰ ਕਾ ਚੀਂਦਨ ਭੇਵ ਆਪ ਆਪਨੀ ਬੁੱਧ ਹਜਿਤੀ ਵਰਨਤ ਭੈਨ ਭੈਨ ਤੇ ਦੇਤੀ ਤੁਮਰਾ ਲਖਣ ਨ ਜਾਏ ਪਸਾਰਾ ਕਹਿਵੇ ਸਜਾ ਪ੍ਰਥਮ ਸੰਸਾਰਾ ਇਕੈ ਰੂਪਨੂਪ ਸਰੂਪਾ ਰੰਗ ਭਇਉ ਰਾਵ ਕਈ ਪੂਪਾ ਅੰਡ ਜੇ ਰੇ ਸਿਤਿਜ ਕਿੰਨੀ ਉਤਪਜ ਖਾਨ ਬਹਰ ਦੇਨੀ ਕਾਹੂ ਫੂ ਰਾਜਾ ਹ ਬੈਠਾ ਕੌ ਸਿਮੜ ਪਏ ਸੰਕਰ ਇਕੱਠਾ ਸਿਗਰੀ ਸਿਰ ਦਿਖਾਏ ਚੰਬਵ ਆਜ ਯਗਾ ਸਰੂਪ ਸੁਯੰਭਵ ਅਬਰਤ ਛਾ ਮੇਰੀ ਤੁਮ ਕਰੋ ਸਿਖ ਵਰ ਸਿਖ ਸੰਘਰੋ ਦੋਸਤੇ ਉਠੁਰ ਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਹ ਤੋ ਤਵ ਸਰਨੀ ਪਰੇ ਤਿਨ ਕੇ ਦੋਸਤੁ ਕਤਵ ਮਰੇ ਪੁਰਖ ਜਨ ਪਗ ਪਰੇ ਤਿਹਾਰੇ ਤਨ ਕੇ ਤੁਮ ਸ਼ੰਕਰ ਸਵਟਾਰੇ ਜੋ ਕਲਕ ਕੁਬਾਰਤੇ ਆਏ ਹੈ ਤਾਂ ਕੇ ਕਾਲ ਨਿਕਟਨੇ ਹੈ ਰਸ਼ਾ ਹੋਏ ਤਾਹੇ ਸਭ ਕਾਲ ਦੋਸਤ ਰਿਸ਼ਤ ਰਤ ਕਾਲਾ ਕਿਰਪਾ ਦਿਸਤਨ ਜਾਏ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਹਰਿ ਦਿਸਦ ਕਰਮੋ ਸਭ ਹੋਈ ਦੋਖ ਚਾਸ ਸਕਨ ਕੋਈ ਇਕ ਬਾਰ ਜਨ ਤਮੈ ਸੰਬਾਰਾ ਕਾਲ ਹਾਸਤੇ ਤਾਹੇ ਉਬਾਰਾ ਜਨਰ ਨਾਮ ਤਿਹਾਰੋ ਕਹਾ ਦਰ ਦੁਸਤੋ ਤੇਰਾ ਹਾ ਖੜ ਕੇ ਤਮੈ ਸ਼ਰਨ ਤੇ ਹਾਰੀ ਆਪ ਹਾ ਦੈ ਲਿਹੋ ਬਾਰੀ ਸਰਬ ਥੋਰ ਮੋ ਸਹਾਈ ਦੁਸਤੋ ਤੇ ਲਿਓ ਬਸਾਈ ਕਿਰਪਾ ਕਰਿਆ ਪ੍ਰਜਗ ਮਾਤਾ ਅਗਨ ਤਕਰਾ ਪੂਰਨ ਸਬਰਤਾ ਕਿਲ ਵੈ ਸਗਲ ਦੇਖ ਕੋ ਹਰਤਾ ਦੁਸਤੋ ਕਿਨ ਕੋਸ਼ੈ ਕਰਤਾ ਸਰੀਸਤੋ ਜਾ ਪਹੇ ਦਿਆਲਾ ਪੂਰਨ ਕਰਾ ਕਰੰ ਤਤਕਾਲਾ ਮਨ ਬਾਛਿਤ ਫਲ ਪਾਵੈ ਸੋਈ ਦੁਖਨਤ ਸਹਿ ਬਿਆਪਤ ਕੋਈ ਡਲ ਸੁਣ ਗੰਗ ਜੋ ਯਾਹੇ ਸੁਰਸਨ ਪਾਵੈ ਸੁਣ ਮੂੜ ਚਿਤ ਲਾਏ ਚਤਰਤਾ ਆਵੈ ਦੁਖ ਦਰਦ ਪਾਉ ਨਿਕਟਣਾ ਤੈਨ ਨਰ ਕੇ ਰਹੈ ਹੋ ਜੋ ਯਾ ਕੇ ਇਕ ਬਾਰ ਜੋ ਭਈ ਕੋ ਕਹੈ ਜੋ ਭਈ ਸੰਬਤ 77 ਸੈਸ ਪਨਿਜ ਅਰਦ ਸੈਸ ਪੋਨ ਤੀਨ ਕਹਿਜੈ ਭਾਦਰ ਉਸ ਦਿ ਅਸ਼ਟਮੀ ਰਵਾਰਾ ਤੀਰਤ ਦਰਗ੍ਰੰਸੁਦਾ ਰਾਸਵਈਆ ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਅੰਕ ਤਰੇ ਨਹੀਂ ਆਨਿਓ ਰਾਮਰਹੀਮ ਪੁਰਾਣ ਕੁਰਾਨ ਅਨੇਕ ਕਹੈ ਮਤੈਕ ਨ ਮਾਨਿਓ ਸਿਮਰਤ ਸਾਖ ਤਰ ਬੇਦ ਸਬ ਬਹੁ ਭੇਦ ਕਹੈ ਹਮ ਇਕ ਨ ਜਾਣਿਓ ਸਰੀਅਸ ਪਾਨ ਕਿਰਪਾ ਤੁਮ ਰਹੀ ਕਰ ਮੈਂ ਨ ਕਯੋ ਸਭ ਤੋਹ ਬਖਾਨੇ ਆਉ ਦੋਹਿਰਾ ਸਗਲ ਦੁਆਰ ਕੋ ਛਾਡ ਕੇ ਗਇਓ ਤਹਾਰੋ ਦਵਾਰ ਬਾਂਹ ਗਏ ਕੀ ਲਾਜ ਅਸ ਗੋਵਿੰਦ ਦਾਸ ਤਹਾਰ ਸਗਲ ਦੁਆਰ ਕੋ ਛਾਡ ਕੇ ਗਇਓ ਤਹਾਰੋ ਦਵਾਰ ਬਾਂਹ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ